ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਅੱਜ ਤੋਂ ਤਕਰੀਬਨ ਕੋਈ 5-6 ਦਿਨ ਇੱਕ ਆਪਾਂ ਵੀਡੀਓ ਪਾਈ ਸੀ ਇਸ ਘਰੋਂ, ਠੀਕ ਆ ਜੀ। ਉਸ ਵੀਡੀਓ ਦੇ ਵਿੱਚ ਵੀਰ ਸੰਦੀਪ ਸਿੰਘ ਉਹਨਾਂ ਨੇ ਇੱਕ ਘਰੋਂ ਮਾਲ ਸੇਲ ਕੀਤਾ ਸੀਗਾ, ਕੋਈ 4 ਤੋਂ 5 ਕੁ ਨਗ ਆਪਾਂ ਤੁਹਾਨੂੰ ਦਿਖਾਏ ਸੀ। ਇਹ ਜਿਹੜੀ ਵੀਡੀਓ ਦੋਸਤੋ ਆਪਾਂ ਬਣਾ ਰਹੇ ਹਾਂ, ਠੀਕ ਹੈ ਜੀ, ਨਾਲ ਦੀ ਨਾਲ ਹੀ ਵੀਰ ਦੱਸ ਰਿਹਾ ਸੀ ਵੀ ਇੱਕ ਵਪਾਰ ਦਾ ਕਿੱਤਾ ਆਪਾਂ ਸਟਾਰਟ ਕੀਤਾ, ਸ਼ੁਰੂ ਕੀਤਾ। ਸੋ ਵਪਾਰ ਲਾਈਨ ਦੇ ਵਿੱਚ ਹੁਣ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿਣਗੇ। ਬਾਕੀ ਆਏ ਗਏ ਨਵੇਂ ਨਗਾਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਪਸ਼ੂ ਆਉਂਦੇ ਰਹਿਣਗੇ, ਠੀਕ ਹੈ ਜੀ। ਸੋ ਵਪਾਰ ਦਾ ਕੰਮ ਨਵਾਂ ਸ਼ੁਰੂ ਕੀਤਾ, ਪੂਰੀ ਗੱਲਬਾਤ ਕਰਾਂਗੇ ਸੰਦੀਪ ਦੇ ਨਾਲ। ਡਿੱਬੀਪੁਰਾ ਪਿੰਡ ਬਿਲਕੁਲ ਨਜ਼ਦੀਕ, ਅਲਗੋਂ ਕੋਠੀ ਬਿਲਕੁਲ ਲਾਗੇ ਆ, ਜਗਤਪੁਰਾ, ਫਤਿਹਪੁਰ ਇਹ ਪਿੰਡ ਥੋੜੀ ਥੋੜੀ ਦੂਰੀ ਤੇ। ਨਵਾਂ ਪਿੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ, 16 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਸ਼ਾਮ ਦੇ 4 ਵਜੇ ਦਾ। ਸੋ ਗੱਬਣ ਨਾਗਾ ਤੇ ਆਪਾਂ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਟਿੱਪ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ, ਆਪਣਾ ਹੱਕ ਸਮਝ ਕੇ ਟਿੱਪ ਕੇ ਮੇਰਾ ਵੀਰ ਉਹ ਕ੍ਰਾਈਟੇਰੀਆ ਜਿਹੜਾ ਜ਼ਰੂਰ ਤੁਸੀਂ ਪੂਰਾ ਕਰ ਲਿਓ, ਠੀਕ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਮਹਾਰਾਜ ਠੀਕ ਠਾਕ ਜੀ?
ਵਧੀਆ ਜੀ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਜੀ। ਅੱਛਾ ਸੰਦੀਪ, ਉਦੋਂ ਵੀ ਆਪਾਂ ਜਿੱਦਾਂ ਜ਼ਿਕਰ ਕੀਤਾ, ਪੋਸਟ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਘਰ ਦੇ ਪਸ਼ੂ ਸੀ ਆਪਣੇ ਕੋਲ ਚਾਰ ਕੁ ਨਗ, ਉਹ ਸੇਲ ਕੀਤੇ ਸੀਗੇ।
ਵਧੀਆ। ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਫਿਰ ਨਾਲ ਦੀ ਨਾਲ ਹੀ ਇਰਾਦਾ ਬਣ ਗਿਆ ਵੀ ਚਲੋ ਪਸ਼ੂ ਨਿਕਲਦੇ ਆ ਚੰਗੇ ਸਾਫ ਸੁਥਰੇ ਤੇ ਲਿਆ ਕੇ ਭੈਣ ਭਰਾਵਾਂ ਦੇ ਅੱਗੇ ਪੇਸ਼ ਕਰ ਦਿਆ ਕਰੀਏ।
ਹਾਂਜੀ ਹਾਂਜੀ। ਹਾਂਜੀ ਹਾਂਜੀ ਸੰਧੂ ਸਾਹਿਬ ਜੀ।
ਠੀਕ ਹੈ ਜੀ। ਤੇ ਸੰਦੀਪ ਵੀਰੇ, ਅੱਜ ਦੋ ਮੱਝਾਂ ਆਪਾਂ ਦਿਖਾਉਣੀਆਂ ਨੇ, ਦੋਨੋਂ ਗੱਭਣਾਂ ਵੀਰੇ ਆ।
ਹਾਂਜੀ, ਦੋਵੇਂ ਗੱਭਣਾਂ ਜੀ।
ਠੀਕ ਹੈ ਜੀ। ਵੈਸੇ ਤਿਆਰੀ ਦੀ ਜਾਂ ਸਮੇਂ ਦੀ ਗੱਲ ਕਰੀਏ ਤਾਂ ਲੈ ਜਾਣਗੀਆਂ ਜੇ ਘੱਟੋ ਘੱਟ ਵੀ 2-2 4-4 ਦਿਨ।
ਹਾਂਜੀ ਹਾਂਜੀ ਸੰਧੂ ਸਾਹਿਬ, ਇੰਨੇ ਕੁ ਲੈ ਜਾਣਗੇ।
ਠੀਕ ਹੈ ਜੀ।
ਆਹ ਮੱਝ ਤੇ ਹਫਤਾ ਹੀ ਲੈ ਜਾਊਗਾ ਜੀ।
ਠੀਕ ਹੈ, ਬੱਲੀ ਜਿਹੜੀ ਹੈ।
ਹਾਂਜੀ, ਨੀਲੀ ਚ ਆਉਂਦੀ ਸੰਧੂ ਸਾਹਿਬ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਇਹ ਤਕਰੀਬਨ ਜਿਹੜੀ ਦੂਜੀ ਮੱਝ ਵੱਡੇ ਕੱਦ ਕਾਠ ਦੇ ਵਿੱਚ ਆ, ਇਹ ਤਿਆਰੀ 'ਚ ਹੀ ਆ, ਕੋਈ ਦੋ ਦੇ ਡੰਗ ਹੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇੰਨੇ ਕੁ ਦਿਨ ਖੜੂਗੀ।
ਠੀਕ ਹੈ। ਲਓ ਦੋਸਤੋ, ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਠੀਕ ਹੈ ਜੀ। ਸੋ ਸਟਾਰਟਿੰਗ ਦੇ ਵਿੱਚ ਸੰਦੀਪ ਕਿਹੜੀ ਮੱਝ ਦਿਖਾਉਣੇ ਆ ਫਿਰ?
ਆਹ ਉਹ ਖੜੀ ਹੈ ਸੰਧੂ ਸਾਹਿਬ ਵੱਡੀ।
ਠੀਕ ਹੈ ਜੀ। ਇਹਦਾ ਸੂਆ ਦੱਸ ਦਈਏ, ਕਿੰਨਵਾਂ ਸੂਰੀਗਾ?
ਇਹ ਸੰਧੂ ਸਾਹਿਬ ਤੀਜੇ ਸੂਏ ਸੂਣੀ ਆ ਜੀ।
ਤੀਜੇ ਸੂਏ ਆ।
ਹਾਂਜੀ।
ਬਾਕੀ ਢਾਂਚੇ ਢੂੰਚੇ ਦੀ ਵੀ ਸੰਦੀਪ ਚੰਗੀ ਵੱਡੀ ਆ। ਕੋਈ ਦੱਸਿਆ ਘਰ ਵਾਲਿਆਂ ਨੇ ਕੋਈ ਦੁੱਧ ਦੁੱਧ ਪਿਛਲੇ ਸੂਬਿਆਂ ਦਾ?
ਹਾਂਜੀ ਹਾਂਜੀ। ਪਿਛਲੇ ਸੂਏ ਸੰਧੂ ਸਾਹਿਬ 14 ਤੋਂ 15 ਲੀਟਰ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਆਪਾਂ ਨਾਰਮਲੀ ਗੱਲ ਕਰਦੇ ਹਾਂ ਵੀ ਆਪਣੇ ਇੱਧਰ ਏਰੀਏ ਦੀ ਗੱਲ ਕਰ ਲਈਏ, ਬਾਰਡਰ ਏਰੀਏ ਦੀ।
ਹਾਂਜੀ ਹਾਂਜੀ।
ਤੋਰਾ ਫੇਰਾ ਤੁਹਾਡਾ ਲੋਕਲ ਹੀ ਹੋਇਆ ਕਰੂਗਾ ਮੈਨੂੰ ਲੱਗਦਾ ਵੀ ਜ਼ਿਆਦਾਤਰ। ਬਾਕੀ ਪਸ਼ੂ ਇਹਨਾਂ ਨਾਰਮਲੀ ਲਾਣੇ ਘਰਾਣੇ ਜਾਂ ਰਵੇ ਦੇ ਵਿੱਚੋਂ ਚੰਗੇ ਨਿਕਲਦੇ ਰਹਿੰਦੇ ਆ ਵੀ ਇੰਨਾ ਦੁੱਧ ਨਾਰਮਲ ਚਵਾਉਣ ਵਾਲੇ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਤੇ ਬਾਕੀ ਸੰਦੀਪ ਇਹਦੀ ਤਿੱਪਣ ਦੀ ਕੋਈ ਭਾਰ ਪਿੱਛੇ ਦੀ ਪੂਰੀ ਗਰੰਟੀ ਤਸੱਲੀ ਆਪਣੀ?
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ। ਸੂਆ ਤੀਜਾ ਦੱਸਿਆ ਕਿ ਦੂਜਾ ਵੀਰੇ?
ਵੀ ਭਾਰ ਪਾਵੇ ਨਹੀਂ, ਤੀਜਾ ਸੂਏ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ।
ਲਓ ਜੀ, ਤੀਜਾ ਸੂਆ ਦੋਸਤੋ ਇਹ ਮੱਝ ਨੇ ਸੂਣਾ। ਇੱਕ ਸਿੰਗ ਦਾ ਜਿਹੜਾ ਖੋਕ ਲੱਤਾ ਉਹ ਤੁਹਾਨੂੰ ਆਪਾਂ ਵਿੱਚੇ ਨੋਟ ਕਰਾ ਦਿੰਨੇ ਆ। ਬਾਕੀ ਪੂਰਾ ਬਾਡੀ ਸਟਰਕਚਰ, ਪੂਰੀ ਬਣਤਰ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਸੋ ਤੀਜਾ ਸੂਆ, ਕੱਦ ਵੱਡਾ ਹੈ ਇਸ ਮੱਝ ਦਾ, ਠੀਕ ਹੈ ਜੀ। ਬਾਕੀ ਹਵਾਨੇ ਚੱਡੇ ਤੇ ਨਾੜਾਂ ਇਧਰ ਪ੍ਰੋਪਰ ਆਪਾਂ ਤੁਹਾਨੂੰ ਦਿਖਾਉਣੇ ਆ। ਬਾਕੀ ਹਵਾਨਾ ਚੱਡਾ ਸਾਫ ਸੁਥਰਾ। ਤੇ ਸੰਦੀਪ ਇੱਕ ਵਾਰੀ ਖੋਲ ਕੇ ਇੱਧਰ ਬਾਹਰ ਪੇਸ਼ ਕਰ ਹੀ ਦਈਏ ਤੋਰ ਕੇ ਵੀ।
ਸੋ ਦਿਨ ਕਿਸਾਨ ਵੀਰੋ ਲੈ ਜੂਗੀ, ਬਾਕੀ ਥੋੜਾ ਜਿਹਾ ਇੱਕ ਆਈਡੀਆ ਤੁਹਾਨੂੰ ਹੋ ਜਾਊਗਾ। ਆਪਾਂ ਥੋੜਾ ਜਿਹਾ ਇੱਧਰ ਤੋਰ ਕੇ ਲੰਬਾ ਤੁਹਾਨੂੰ ਦਿਖਾ ਦਿੰਦੇ ਆ।
ਫੁੱਲ ਕੱਦ ਕਾਠ ਹੈ ਸੰਧੂ ਸਾਹਿਬ, ਨਿੱਕੀ ਨਹੀਂ।
ਵਾਹ, ਆਹ ਦੇਖੋ ਜੀ। ਸੋ ਮੁੱਢ ਤੋਂ ਚੌਰਸ ਲੇਵਾ, ਹਵਾਨੇ ਚੱਡੇ ਦੇ ਉੱਪਰ ਵੇਨ ਕਾਫੀ ਜ਼ਿਆਦੀਆਂ ਨੇ, ਠੀਕ ਹੈ ਜੀ। ਤੇ ਥੋੜਾ ਸੰਦੀਪ ਸਲੋ ਮਾੜਾ ਜਿਹਾ ਹੌਲੀ ਤੋਰਨ ਦੀ ਕੋਸ਼ਿਸ਼ ਕਰਿਓ ਵੀਰ। ਸਿੰਗਲ ਹੱਡੀ ਦੇ ਵਿੱਚ ਆ ਤੇ ਬਿਲਕੁਲ ਇੱਕ ਕਾਗਜ਼ ਵਰਗੀ ਪਤਲੀ ਚਮੜੀ ਆ, ਠੀਕ ਆ ਜੀ ਮੈਂਹ ਦੀ। ਸੋ ਤਿਆਰੀ ਮੁਕੰਮਲ ਕਰੀ ਬੈਠੀ ਆ। ਇੱਕ ਹੋਰ ਗੇੜਾ ਵੀਰ ਸੰਦੀਪ ਐਨੂੰ ਕਢਾ ਦੇ ਵੀਰ। ਤਿਆਰੀ ਮੁਕੰਮਲ ਕਰੀ ਬੈਠੀ ਆ ਦੋਸਤੋ, ਅੱਜ ਭਲਕ ਦੇ ਵਿੱਚ ਸੂਣ ਦੀ ਤਿਆਰੀ ਆ। ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਿਓ। ਬਾਕੀ ਹਵਾਨੇ ਚੱਡੇ ਦੀ ਸਫਾਈ ਤੁਸੀਂ ਵੇਖੋ, ਠੀਕ ਆ ਜੀ। ਇੱਕ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਜਿੰਨੀ ਵੇਨ ਹਵਾਨੇ ਨਾੜੇ ਤੋਂ ਬਿਲਕੁਲ ਹਵਾਨੇ ਚੱਡੇ ਦੇ ਉੱਪਰ ਦਿਖਾਈ ਦੇਵੇ, ਓਨੇ ਪਸ਼ੂ ਜ਼ਿਆਦਾਤਰ ਆਪਾਂ ਦੁੱਧ ਵਾਲਾ ਚੰਗਾ ਮੰਨਿਆ ਜਾਂਦਾ। ਬਾਕੀ ਚੁਗਾਠਾ ਚਗੂਠਾ ਪਿੱਠ ਪੁੜਾ ਤੁਸੀਂ ਆਪ ਵੇਖ ਕੇ ਚੈੱਕ ਕਰੋ। ਚੌੜਾ ਪਿੱਠ ਪੁੜਾ, ਫੁੱਲ ਮਜ਼ਬੂਤ, ਵੱਡਾ ਕੱਦ ਕਾਠ, ਉੱਪਰੋਂ ਬਿਲਕੁਲ ਸਟੇਟ ਫਲੈਟ ਤੇ ਵਿਰਲ ਵੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਵਧੀਆ। ਤੇ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਹਾਂ ਵੀ ਤਕਰੀਬਨ ਮਰਲੇ ਦੇ ਮਰਲੇ ਵੰਡਾਂ ਆ, ਕਰੋ ਚੈੱਕ। ਆਹ ਦੇਖੋ ਜੀ।
ਆ ਸੰਧੂ ਸਾਹਿਬ ਪਾਈਪ ਲਾਈਨ ਵਿਖਾਓ, ਵੇਖੋ ਜੀ।
ਆ ਬਾਕੀ ਨਾੜੀ ਨੂੜੀ, ਮਿਲਕ ਨਾੜੀ ਬਹੁਤ ਜ਼ਿਆਦੀ ਆ।
ਹਾਂਜੀ, ਮਿਲਕ ਵੈਨ ਵੇਖੋ।
ਆਹ ਦੇਖੋ ਜੀ।
ਇਹ ਤੋਂ ਪਤਾ ਲੱਗਦਾ ਸੰਧੂ ਸਾਹਿਬ।
ਇਹਨੂੰ ਕਹਿੰਦੇ ਆ ਵੀ ਜਿਵੇਂ ਉਹਨੇ ਫੁਲਕਾਰੀ ਤੇ ਕਢਾਈ ਕੀਤੀ ਆ, ਹਨਾ।
ਬਸ ਜੀ ਬਸ।
ਬਾਕੀ ਸੰਦੀਪ ਸਿੰਘ ਨਾੜੀ ਨੂੜੀ ਬਹੁਤ ਜ਼ਿਆਦਾ ਬਰੀਕ ਆ ਤੇ ਟਿੱਪਣ ਟੁੱਪਣ ਵੀ ਐਨ ਮੋਗੇ ਵਾਂਗੂ ਆਈ ਹੋਣੀ ਕਰਮ ਵਾਲੀ।
ਮੋਗੇ ਵਾਂਗੂ ਜੀ।
ਠੀਕ ਆ।
ਹਾਂਜੀ।
ਲਓ ਦੋਸਤੋ, ਬਾਕੀ ਮੇਰਾ ਭਰਾ ਸਿਫਤ ਸਲਾਹ ਤੇ ਚੰਗੇ ਐਨੀਮਲ ਦੀ ਪਸ਼ੂ ਦੀ ਹੁੰਦੀ ਆ, ਠੀਕ ਆ ਜੀ। ਹਰ ਵਾਰ ਚੰਗੇ ਐਨੀਮਲ ਦੀ ਆਪਾਂ ਸਿਫਤ ਸਲਾਹ ਤੇ ਜ਼ਰੂਰ ਕਰਦੇ ਆ, ਕਿਉਂਕਿ ਇਹਨਾਂ ਕਰਮਾਂ ਵਾਲੀਆਂ ਨੇ, ਠੀਕ ਆ ਜੀ, ਪਲੀਆਂ ਨੇ, ਬਾਕੀ ਤੁਹਾਡੇ ਸਾਹਮਣੇ ਆ। ਦੁੱਧ ਚੰਗੇ ਚ ਵਾਜੂਗੀ।
ਬਾਅਦ ਚ ਕੋਈ ਸ਼ੱਕ ਹੀ ਨਹੀਂ ਸੰਧੂ ਸਾਹਿਬ ਜੀ।
ਹਾਂ।
ਹਾਂਜੀ।
ਤਾਂ ਸੰਦੀਪ ਵੀਰੇ, ਵੈਸੇ ਜਿਹੋ ਜਿਹਾ ਇਹਨੂੰ ਜੰਪਲ ਕਰਮਾਂ ਵਾਲੀ ਨੂੰ ਲੱਗਾ, ਜਿਹੋ ਜਿਹੀ ਸੇਵਾ ਚੋਂ ਆਈ ਆ ਵੀ ਤਕਰੀਬਨ ਚਲੋ ਇਹੋ ਜਿਹੇ ਸਟਰਕਚਰ ਦੀ, ਬਾਕੀ ਇਹੋ ਜਿਹਾ ਹਵਾਨੇ ਚੱਡੀ ਦੀ ਆਪਾਂ ਉਮੀਦ ਕਰਦੇ ਵੀ 13 14 13 14 ਲੀਟਰ ਦੁੱਧ ਨੂੰ ਆਂਦਾ ਕੁਛ ਨਹੀਂਗਾ।
ਬਿਲਕੁਲ ਜੀ ਬਿਲਕੁਲ।
ਬਾਕੀ ਸੇਵਾ ਵੀ ਡਿਪੈਂਡ ਕਰਦੀ, ਕੋਈ ਭੈਣ ਭਰਾ ਲੈ ਕੇ ਜਾਵੇ।
ਬਾਕੀ ਸੇਵਾ ਦੇ ਸਿਰ ਤੇ ਜਿੰਨਾ ਪਾਵਾਂਗੇ ਓਨਾ ਚੋਲਾਂਗੇ ਜੀ।
ਸਹੀ ਹੋ ਗਿਆ ਜੀ।
ਹਾਂਜੀ।
ਠੀਕ ਆ ਜੀ। ਤੇ ਇੱਧਰ ਜਿਹੜਾ ਦੋਸਤੋ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ ਜੀ, ਬਹੁਤ ਸੋਹਣਾ ਲੇਵਾ ਤੇ ਚੰਗੀ ਸੋਹਣੀ ਵਿਰਲ। ਤੇ ਸੰਦੀਪ ਵੀਰੇ, ਇਹਦੇ ਡਿਮਾਂਡ ਦੱਸ ਮੇਰਾ ਭਰਾ, ਇਹਦਾ ਮੁੱਲ ਕੀ ਕਰਦੇ ਆ, ਦਵਾਂਗੇ ਕਿੰਨੇ ਦੀ?
ਸੰਧੂ ਸਾਹਿਬ ਜੀ, ਡਿਮਾਂਡ ਇਹਦੀ ਆਪਾਂ ਜਾਇਜ਼ ਹੀ ਕਰਨੀ।
ਹਾਂਜੀ।
ਨਾ ਆਪਾਂ ਕਰਨੀ ਆ ਇੱਕ 15 ਕਰਨਾ, ਨਾ ਆਪਾਂ ਕਰਨਾ ਇੱਕ 20।
ਆ
ਆਪਾਂ ਸੰਧੂ ਸਾਹਿਬ ਇੱਕ 10 ਕਰਦੇ ਮੁੱਲ ਇਹਦਾ।
ਇੱਕ 10।
ਹਾਂਜੀ।
ਵੀ ਲੈ ਦੇ ਹੀ ਇੱਥੇ ਇੱਕ 10 ਦੇ ਵਿੱਚੋਂ ਛੋਟ ਛੱਪ ਹੋਊਗਾ ਕਿ ਮੌਕੇ ਤੇ ਥੋੜਾ ਜਿਹਾ ਹੋਰ ਹੋ ਜਾਊਗਾ ਥੋੜਾ ਬਹੁਤਾ ਕੋਈ ਹਜ਼ਾਰ ਖੰਡ ਦਾ?
ਜੈਸ ਨੋ ਸੰਧੂ ਸਾਹਿਬ, ਇੱਕ 8 ਦੀ ਕਰ ਦਾਂਗੇ।
ਇੱਕ 8 ਦੀ।
ਹਾਂਜੀ।
ਠੀਕ ਆ ਜੀ।
ਉਹਦੇ ਵਿੱਚ ਥੋੜਾ ਬਹੁਤਾ ਮਾਣ ਤਾਣ ਕਰਾਂਗੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, 1,08,000 ਦੀ ਇਹ ਮੱਝ ਮਿਲੂਗੀ ਤੁਹਾਨੂੰ। ਆ ਤੇ ਕੀ ਪਸ਼ੂ ਦੀ।
ਐਡੀ ਮੱਝ ਨੇ ਸੰਧੂ ਸਾਹਿਬ ਦੁੱਧ ਨਾ ਕੱਢਿਆ ਤੇ ਫਿਰ ਕਿਹੜੀ ਕੱਢੂਗੀ?
ਬਿਲਕੁਲ ਜੀ।
ਹਾਂਜੀ।
1 ਲੱਖ ਜਿਹੜੀ ਦੋਸਤੋ 8,000 ਦੀ ਇਹ ਤੁਹਾਨੂੰ ਅੱਜ ਮੱਝ ਮਿਲ ਜੂਗੀ। ਸੋ ਚੰਗੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਪ੍ਰੋਪਰ ਤੁਸੀਂ ਇੱਕ ਵਾਰੀ ਵੀਡੀਓ ਦੇਖ ਲਿਓ।
ਨੇੜੇ ਤੋਂ ਥਣ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਤੁਹਾਨੂੰ ਦਿਖਾਤੇ ਆ। ਇੱਧਰ ਸੈਕਿੰਡ ਨੰਬਰ ਤੇ ਸੰਦੀਪ ਇੱਧਰ ਆ ਜਾਈਏ ਤੇ ਆਪਣੇ ਕੋਲ ਇੱਕ ਨੀਲੀ ਅੰਗ ਦੇ ਵਿੱਚ ਨੀਲੀ ਪੱਖ ਦੀ ਆ ਮੱਝ ਖੜੀ ਆ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨਵਾਂ ਵੀਰ?
ਇਹ ਤੀਜਾ ਸੂਆ ਸੰਧੂ ਸਾਹਿਬ ਇਹਦਾ ਵੀ।
ਤੀਜਾ ਸੂਆ ਲੈਂਦੀ ਆ ਦਿਨ ਜੀ?
ਹਫਤਾ ਲੈ ਜੂ ਸੰਧੂ ਸਾਹਿਬ ਅਜੇ।
ਅੱਛਾ ਜੀ।
ਹਾਂਜੀ।
ਬਾਕੀ ਇਹ ਵੀ ਓਕੇ ਰਿਪੋਰਟ ਹੀ ਆ, ਤਿੱਪਣ ਜਾਂ ਭਾਰ ਪਿੱਛੇ ਦੀ ਕੋਈ ਸਮੱਸਿਆ, ਕੋਈ ਦਿੱਕਤ?
ਓਕੇ ਜੀ ਓਕੇ, ਮੋਗੇ ਵਾਂਗੂ ਆਉਂਦੀ ਸੰਧੂ ਸਾਹਿਬ ਜੀ।
ਠੀਕ ਆ ਜੀ।
ਹਾਂਜੀ
ਬਹੁਤੇ ਵੀਰ ਸੰਦੀਪ ਆਨਲਾਈਨ ਸੌਦਾ ਕਰ ਲੈਂਦੇ ਆ, ਉਹਨਾਂ ਦੇ ਆਪਾਂ ਤਾਂ ਵਾਰ-ਵਾਰ ਪੁੱਛਦੇ ਵੀ ਉਹਨਾਂ ਦੇ ਧਿਆਨ ਦੇ ਵਿੱਚ ਆ ਜਾਏ ਵੀ ਚੀਜ਼ ਵੀ ਆਨਲਾਈਨ ਅਸੀਂ ਕਰ ਲਈਏ ਤੇ ਕੋਈ 19 21 ਵਾਲੀ ਗੱਲਬਾਤ ਨਹੀਂ ਹੈਗੀ।
ਹਾਂਜੀ ਹਾਂਜੀ। ਨਾ ਜੀ ਨਾ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋ ਸੰਧੂ ਸਾਹਿਬ ਜੀ।
ਸੂਬਿਆਂ ਦੇ ਵਿੱਚ ਕਿੰਨਵਾਂ ਫਿਰ ਮੰਨਦੇ ਪਏ ਨੂੰ?
ਤੀਜੇ ਸੂਏ ਸੰਧੂ ਸਾਹਿਬ ਮੰਨ ਕੇ ਚੱਲੋ, ਕੋਈ ਤੀਜਾ ਮੰਨ ਲਿਆ, ਕੋਈ ਚੌਥਾ ਮੰਨ ਲੇ।
ਤੀਜਾ ਸੂਆ। ਠੀਕ ਆ ਜੀ।
ਹਾਂਜੀ।
ਲਓ ਜੀ, ਬਾਕੀ ਥਣ ਤੁਹਾਨੂੰ ਮੈਨੂੰ ਲੱਗਦਾ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਪਹਿਲਾਂ ਦੂਜਣ ਝੋਟੀਆਂ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਬਾਕੀ ਥਣ ਦੋਸਤੋ ਹੱਥੀ ਮੁੱਠੀ ਵਾਲਾ ਆ ਤੁਹਾਡੇ ਸਾਹਮਣੇ ਆ। ਦਿਨ ਹਜੇ ਲੈ ਜੂਗੀ ਆਰਾਮ ਨਾਲ, ਠੀਕ ਆ ਜੀ। 5 ਦਿਨ 4 ਦਿਨ ਆਮ ਨਾਰਮਲ ਕੱਢ ਜੂਗੀ।
ਹਫਤਾ ਹੀ ਲੈ ਜੂ ਸੰਧੂ ਸਾਹਿਬ।
ਸੋ ਹਫਤੇ ਦਾ ਆਈਡੀਆ ਰੱਖ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਨੀਲੀ ਦਾ ਪੱਖ ਮਾਰਦੀ ਆ ਜੀ।
ਹਾਂ, ਆ ਮਾੜਾ ਹਿਲਾ ਦਿਓ ਹੋਰ ਸੰਦੀਪ ਇਹਨੂੰ ਐ।
ਹਾਂਜੀ। ਬਟਨਾਂ ਵਾਲਾ ਚੱਡਾ ਸੰਧੂ ਸਾਹਿਬ।
ਹਾਂ, ਲਓ ਜੀ, ਬਟਨਾਂ ਵਾਲਾ ਬਿੰਦੀਆਂ ਵਾਲਾ ਲੇਵਾ ਮੋਸਟਲੀ ਆਪਾਂ ਕਹਿ ਦਿੰਦੇ ਆ, ਬਟਨਾਂ ਵਾਲਾ ਲੇਵਾ। ਤੇ ਕੱਦ ਦੋ ਮੱਝਾਂ ਦਾ ਹੀ ਚੰਗਾ, ਠੀਕ ਆ ਜੀ। ਕੋਈ ਸਮੱਧਰ ਦੀ ਜਾਂ ਕੋਈ ਛੋਟੇ ਕੱਦ ਦੀ ਨਹੀਂ, ਆਮ ਨਾਰਮਲ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ। ਬਾਕੀ ਥਣ ਥੁਣ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਹਜੇ ਤਕਰੀਬਨ ਸੁੰਦੀ ਨਹੀਂ 5 6 7 ਦਿਨ। ਲਿਆ ਸੰਦੀਪ ਖੋਲ ਮਾੜਾ ਤੋੜ ਕੇ ਦਿਖਾਈਏ ਵੀਰ। ਅੱਗੋਂ ਫਿਰ ਇੱਕ ਵਾਰੀ ਸੰਦੀਪ ਮੋੜ ਕੇ ਵਿਖਾ ਦੀ। ਆਹ ਦੇਖੋ ਜੀ,
ਮੋੜ ਲਈ।
ਮੋੜ ਲਓ ਜੀ, ਘੁਮਾ ਲਓ। ਠੀਕ ਆ। ਤੇ ਸੰਦੀਪ ਇਹਦਾ ਲੈਣ ਦੇਣ ਵੀਰੇ ਕੀ ਕਰਨਾ ਪਿਆ, ਦੇ ਦਈਏ ਕਿੰਨੇ ਦੀ ਫਿਰ?
ਇਹ ਆ ਸੰਧੂ ਸਾਹਿਬ, ਨਾ ਆਪਾਂ 90 ਕਰਨਾ, ਨਾ ਕਰਨਾ 95, ਤੇ ਲੈ ਲੈ ਤੇ ਆਪਾਂ 88,000 ਰੁਪਇਆ ਕਰਦੇ।
ਹਾਂਜੀ ਹਾਂਜੀ, 88,000 ਵੀ ਜਿੱਥੇ ਕੁ ਤੱਕ ਦੇ ਦੇਣੀ ਆ, ਵਿੱਚ ਹੋ ਜਾਊਗਾ ਹੋਰ।
ਹਾਂਜੀ। ਉਹ ਹਜ਼ਾਰ ਛੱਡ ਦਾਂਗੇ, 87 ਦੀ ਕਰਦਾ।
87 ਦੀ।
ਹਾਂਜੀ ਹਾਂਜੀ।
ਠੀਕ ਆ ਵੀਰ। ਲਓ ਜੀ, 87,000 ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਇਹ ਮੱਝ ਤੁਹਾਨੂੰ ਮਿਲ ਜੂਗੀ। ਸੋ ਮੂੰਹ ਮੱਥੇ ਦੀ ਤੁਸੀਂ ਵੇਖ ਲਿਆ, ਠੀਕ ਆ ਜੀ। ਤੇ ਇੱਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਬਹਿਣੀ ਵਾਲੇ ਪਾਸੋਂ ਵੀ ਵਿਖਾ ਦਿੰਦੇ ਆ।
ਇਹਦੀ ਮਿਲਕ ਵੈਨ ਸੰਧੂ ਸਾਹਿਬ ਵਿਖਾਓ।
ਚੰਗੀ ਮੋਟੀ ਨਾੜੀ, ਪੈਪ ਪੂਪ ਬਿਲਕੁਲ ਠੀਕ ਹੈ।
12-13 ਲੀਟਰ ਰਮਾਨ ਨਾਲ ਕੱਢੀ ਜਾਓ, ਆਪਾਂ ਕੋਈ 14-15 ਨਹੀਂ ਕਹਿੰਦੇ।
ਹਾਂ,
ਹਾਂਜੀ।
ਠੀਕ ਹੈ ਜੀ।
ਲਓ ਵੀ ਇਹ ਦੋਸਤੋ 87,000 ਦੀ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ। ਸੋ ਦੋਨੋਂ ਨਗ ਜਿਹੜੇ ਅੱਜ ਗੱਭਣ ਆਪਾਂ ਦਿਖਾਏ ਆ ਵੀਰ ਸੰਦੀਪ ਸਿੰਘ ਉਹਨਾਂ ਦੇ ਇਸ ਕਿੱਲੇ ਤੋਂ। ਜਿਹੜੇ ਇੱਧਰ ਦੋ ਵਹੀਕਲ ਆ, ਇਹ ਵੀ ਵੀਰ ਹੁਣੀ ਫੋਰ ਸੇਲ ਕਰਦੇ ਪਏ ਆ। ਬਾਕੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਇੱਕ ਗੱਡੀ ਆ ਤੇ ਇੱਕ ਇੱਧਰ ਬੁਲਟ ਜਿਹੜਾ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਦਾਂਗੇ। ਤੇ ਸੰਦੀਪ, ਇਹ ਆ ਗਈ ਆਪਣੇ ਕੋਲ ਗੱਡੀ Toyota ਦੀ।
ਹਾਂਜੀ ਹਾਂਜੀ, ਅਟਿਓਸ liva Sandhu ਸਾਹਿਬ, 2012 ਮਾਡਲ।
ਠੀਕ ਹੈ ਜੀ, 2012 ਮਾਡਲ ਆ, ਨੰਬਰ ਦਿੱਲੀ ਆ।
ਹਾਂਜੀ, ਦਿੱਲੀ।
ਠੀਕ ਹੈ, NOC ਹੈਗੀ ਵੀਰ?
ਹਾਂਜੀ ਹੈਗੀ, ਸਾਰਾ ਕੁਝ ਓਕੇ ਹੈ ਜੀ,
ਠੀਕ ਹੈ, ਡਾਕੂਮੈਂਟ ਪੂਰੇ ਕੰਪਲੀਟ ਹੀ ਆ।
ਪੂਰੇ ਕੰਪਲੀਟ ਜੀ।
ਠੀਕ ਆ ਜੀ, ਕੋਈ ਬੀਮਾ, ਇੰਸ਼ੋਰੈਂਸ, ਕੋਈ ਪੋਲਿਊਸ਼ਨ ਉਹ ਓਵਰ ਆ ਹਨਾ।
ਹਾਂਜੀ, ਨਾ ਜੀ ਨਾ। ਹਾਂਜੀ ਹਾਂਜੀ
ਠੀਕ ਆ ਜੀ, ਬਾਕੀ ਕਾਪੀ RC ਆਪਣੇ ਕੋਲ ਹੈਗੀ ਹਨਾ।
ਹਾਂਜੀ, ਸਾਰਾ ਕੁਝ ਹੈਗਾ,
ਕੋਈ ਨਾਮ ਨੂਮ ਹੋਈ ਹੈ?
ਨਾਮ ਹੋਈ ਹੈ ਜੀ।
ਠੀਕ ਆ ਜੀ। ਲਓ ਵੀ ਦੋਸਤੋ, ਡਾਕੂਮੈਂਟ ਜਿਹੜੇ ਆਲ ਕੰਪਲੀਟ ਆ। ਇੱਕ ਵਾਰੀ ਤੁਹਾਨੂੰ ਆਪਾਂ ਇੱਧਰ ਦਿਖਾ ਦਿੰਦੇ ਆ, ਸਿਲਵਰ ਕਲਰ ਦੇ ਵਿੱਚ ਇਹ ਗੱਡੀ ਆ, ਠੀਕ ਆ ਜੀ। ਆਲ ਰਾਊਂਡ ਤੋਂ ਆਪਾਂ ਇੱਧਰੋਂ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਆਹ ਦੇਖੋ। ਅੱਛਾ ਸੰਦੀਪ ਵੀਰੇ, ਮਾਡਲ 2012 ਦੱਸਿਆ, ਏਸੀ ਹੀਟਰ ਦੀ ਓਕੇ ਬਿਲਕੁਲ?
ਹਾਂਜੀ, ਬਿਲਕੁਲ ਓਕੇ ਜੀ ਸੰਧੂ ਸਾਹਿਬ।
ਠੀਕ ਹੈ, ਮਾੜਾ ਖੋਲ ਕੇ ਦਿਖਾ ਦਈਏ ਇੱਧਰੋਂ ਬਾਰੀ। ਲਓ ਜੀ, ਇੱਧਰੋਂ ਵਿੰਡੋ ਖੋਲ ਕੇ ਆਪਾਂ ਤੁਹਾਨੂੰ ਅੰਦਰੋਂ ਥੋੜਾ ਇੰਟੀਰੀਅਰ ਦਿਖਾ ਦਿੰਦੇ ਆ। ਡੈਸ਼ਬੋਰਡ ਤੁਸੀਂ ਚੈੱਕ ਕਰ ਸਕਦੇ ਜੇ। ਸੋ ਆਹ ਡੈਸ਼ਬੋਰਡ ਆ,
ਇੰਜਨ ਉਂਜਨ ਦੀ ਸੰਧੂ ਸਾਹਿਬ ਓਕੇ, ਬਿਲਕੁਲ ਬਿਲਕੁਲ ਓਕੇ, ਰੁਪਈਆ ਨਹੀਂ ਲੱਗਣ ਵਾਲਾ ਸੰਧੂ ਸਾਹਿਬ ਜੀ।
ਇੰਜਨ ਗੇਅਰ ਗੁਰ ਦੀ ਪੂਰੀ ਪੱਕੀ ਹੈ ਨਾ। ਆਹ ਠੀਕ ਹੈ ਜੀ।
ਹਾਂਜੀ,
ਸੋ ਏਸੀ ਹੀਟਰ ਦੋਸਤੋ ਬਿਲਕੁਲ ਔਨ ਕੰਡੀਸ਼ਨ ਦੇ ਵਿੱਚ ਆ, ਚਾਲੂ ਕੰਡੀਸ਼ਨ ਦੇ ਵਿੱਚ ਆ, ਤੇ ਸਕਰੀਨ ਸਕਰੂਨ ਪੂਰੀ ਵੀਰ ਉਹਨਾਂ ਨਾਲ ਆਈ ਆ। ਬਾਕੀ ਆ ਤੁਸੀਂ ਵੇਖ ਸਕਦੇ ਜੇ, ਕਵਰ ਵੇਖ ਸਕਦੇ ਹੋ, ਠੀਕ ਆ ਜੀ, ਬੈਕ ਸਾਈਡ ਅੱਗੋਂ। ਤੇ ਐਵਰੇਜ ਵੀਰ ਸੰਦੀਪ ਇਹਦੀ ਕਿੰਨੀ ਕੁ ਨਾਰਮਲੀ ਗੱਲ ਕਰੀਏ ਆਪਾਂ ਤੇ
ਇਹ ਸੰਧੂ ਸਾਹਿਬ 23-24 ਦੀ ਐਵਰੇਜ ਹੋਊਗੀ।
ਹੈ? ਫਿਊਲ ਕਿਹੜਾ, ਡੀਜ਼ਲ ਹੀ ਹੈ ਕਿ ਪੈਟਰੋਲ?
ਡੀਜ਼ਲ ਡੀਜ਼ਲ।
ਡੀਜ਼ਲ ਕੀ ਟੌਸ ਹੈਗੀ ਆ, ਠੀਕ ਹੈ ਜੀ। liva ਤੇ Toyota ਵਾਲਿਆਂ ਦੀ ਗੱਡੀ ਆ, ਇਹ ਵੀਰ ਹੋਣੀ ਸੇਲ ਕਰਦੇ ਪਏ ਆ। ਬਾਕੀ ਆਪਾਂ ਤੁਹਾਨੂੰ ਪ੍ਰੋਪਰ ਜਿੰਨੀ ਹੈਗੀ ਆ ਆਲ ਰਾਊਂਡ ਤੋਂ ਤਸੱਲੀ ਦੇ ਨਾਲ ਦਿਖਾ ਦਿੱਤੀ ਆ ਜਾਂ ਦਿਖਾ ਵੀ ਰਹੇ ਆ, ਠੀਕ ਆ ਜੀ। ਤੇ ਬੋਨਟ ਵੀ ਵੀਰ ਸੰਦੀਪ ਇੱਕ ਵਾਰੀ ਚੁੱਕ ਦਿਆ ਜੇ, ਇੱਧਰੋਂ ਬੋਨਟ ਚੁੱਕ ਦਿਆ ਜੇ। ਤੇ ਬਾਕੀ ਸੈਲਫ ਸਟਾਰਟ, ਬੈਟਰੀ ਬੂਟਰੀ ਨਵੀਂ ਆ ਜੀ।
ਹਾਂਜੀ ਹਾਂਜੀ, ਬਿਲਕੁਲ ਓਕੇ ਹੈ ਜੀ,
ਠੀਕ ਆ ਜੀ। ਆਹ ਦੇਖੋ, ਇੱਕ ਬਿਲਕੁਲ ਦੋਸਤੋ ਜੈਨੂਅਨ ਫੈਮਿਲੀ ਵਾਸਤੇ ਆ ਵੀ ਕਿਸੇ ਵੀਰ ਨੇ ਬਿਲਕੁਲ ਜੈਨੂਅਨ ਫੈਮਿਲੀ ਨਾਰਮਲੀ ਘਰੇ ਰੱਖਣੀ ਆ ਤੇ ਬਿਲਕੁਲ ਤੁਸੀਂ ਗੱਡੀ ਲੈ ਕੇ ਜਾ ਸਕਦੇ ਜੇ। ਸੋ ਦਿੱਲੀ ਨੰਬਰ ਆ ਤੇ ਆਲ ਡਾਕੂਮੈਂਟ ਕੰਪਲੀਟ ਆ, ਉਹ ਤੁਸੀਂ ਇੱਥੇ ਆਣ ਕੇ ਵੀ ਵੈਰੀਫਾਈ ਕਰ ਸਕਦੇ ਜੇ। ਬਾਕੀ ਇਧਰੋਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਸਲਫ ਸਲਫ ਮਾਰ ਦਿਓ ਜੀ ਵੀਰੇ, ਸਲਫ ਮਾਰ ਦਿਓ ਮਾੜਾ, ਸਟਾਰਟਿੰਗ ਦਿਖਾ ਦਈਏ। ਸਲਫ ਸੁਲਫ ਡਨ ਵੀਰੇ ਹੈ?
ਬਿਲਕੁਲ ਓਕੇ ਜੀ ਸੰਧੂ ਸਾਹਿਬ, ਤੁਹਾਡੇ ਸਾਹਮਣੇ ਸਰ।
ਹਾਂ ਲਓ ਜੀ, ਠੀਕ ਆ ਜੀ, ਠੀਕ ਆ। ਬਾਕੀ ਸੰਦੀਪ ਉਹ ਹੈ ਤਾਂ ਓਰੀਜਨਲ ਹੀ ਹੈ, ਮੈਨੂੰ ਲੱਗਦਾ ਵੀ ਕੋਈ ਪੇਂਟ ਪੂੰਟ ਮਾੜਾ ਮੋਟਾ ਕੋਈ ਟਚਿੰਗ ਟੂਚਿੰਗ ਹੋਵੇ ਤੇ ਹੋਵੇ, ਨਹੀਂ ਤਾਂ ਬਾਕੀ ਆਇਆ ਓਰੀਜਨਲ ਹੀ ਸਾਰੀ।
ਹਾਂਜੀ ਹਾਂਜੀ ਹਾਂਜੀ, ਉਹ ਨਾਰਮਲੀ ਜੀ ਹੋਊ, ਜ਼ਿਆਦਾ ਹੀ ਨਹੀਂ।
ਆਹਾ, ਲਓ ਵੀ ਭਰਾਵੋ, ਇਹ ਗੱਡੀ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਹੈ ਜੀ, 2012 ਮਾਡਲ ਆ, Toyota ਵਾਲਿਆਂ ਦੀ ਇਹ ਗੱਡੀ ਆ, ਠੀਕ ਆ।
ਹਾਂਜੀ।
ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ, ਜਚੂਗੀ, ਤੁਸੀਂ ਸੌਦਾ ਕਰ ਲਿਓ। ਤੇ ਇਹ ਕਿੰਨੇ ਦੀ ਦੇ ਰਹੇ ਅੱਜ ਵੀਰ?
ਤੇ ਸੰਧੂ ਸਾਹਿਬ ਆਪਾਂ ਜਾਇਜ਼ ਹੀ ਦੇ ਦੇਣੀ, 2,10,000 ਡਿਮਾਂਡ ਕਰਦੇ ਹਾਂ ਜੀ।
ਹਾਂ ਹਾਂਜੀ, 2 ਲੱਖ 10।
ਹਾਂਜੀ
ਬਾਕੀ ਕੋਈ ਪਾਰਟੀ ਆਉਂਦੀ ਆ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ, ਕੋਈ ਪਾਰਟੀ ਆਉਂਦੀ ਆ।
ਹਾਂਜੀ, ਜਿੱਥੇ ਆਪਾਂ ਦੇ ਦੇਣੀ ਹੈ, ਥੋੜਾ ਬਹੁਤਾ ਹੋ ਜੂ ਜੀ।
ਠੀਕ ਹੈ, 2 ਲੱਖ 10 ਦੀ।
ਹਾਂਜੀ, ਮਾਨ ਤਾਨ ਕਰ ਦਾਂਗੇ ਦੂਰੋਂ ਆਊ।
ਠੀਕ ਆ ਜੀ। ਬਾਕੀ ਟਾਇਰ ਸੰਦੀਪ ਸਾਰੇ ਇੱਕੋ ਕੰਪਨੀ ਦੇ ਆ ਨਾ ਨਾਲ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਸੀਐਟ ਦੇ ਟਾਇਰ ਆ, ਠੀਕ ਹੈ, ਸੀਐਟ ਦੇ ਟਾਇਰ ਆ ਤੇ ਸਟਿੱਪਣੀ ਵੀ ਹੈਗੀ ਨਾ ਨਾਲ?
ਹਾਂਜੀ, ਹੈਗੀ ਹੈ।
ਠੀਕ ਆ ਜੀ। ਲਓ ਦੋਸਤੋ, 2,10,000 ਦੇ ਵਿੱਚੋਂ ਛੋਟ ਛੱਪਾ ਮਾਨਤਨ ਹੋਊਗਾ। ਕੋਈ ਪਾਰਟੀ ਆਉਂਦੀ ਹੈ, ਬਹਿੰਦੇ ਹੋ ਤੁਸੀਂ ਤੇ ਮਾਨਤਨ ਹੋ ਜਾਊਗਾ ਕੋਈ ਵੀਰ, ਠੀਕ ਹੈ ਜੀ। ਆਪਣਾ ਬਿਲਕੁਲ ਡਰਾਈਵ ਕਰਕੇ ਤੁਸੀਂ ਚੈੱਕ ਕਰ ਲਿਓ, ਵੇਖ ਲਿਓ। ਤੇ ਇੱਧਰ ਸੰਦੀਪ ਵੀਰੇ ਆਪਣੇ ਕੋਲ ਇੱਕ ਇੱਧਰ ਬੁਲਟ ਤੁਸੀਂ ਸਟੈਂਡਰਡ ਆ, ਕਿੰਨਾ ਮਾਡਲ ਵੀਰੇ?
ਹਾਂਜੀ ਹਾਂਜੀ, ਇਹ 2024 ਹੈ ਜੀ, 12ਵਾਂ ਮਹੀਨੇ ਦਾ।
2024 ਮਾਡਲ ਆ। ਠੀਕ ਹੈ ਜੀ।
ਹਾਂਜੀ, ਨਵਾਂ ਹੀ ਹੈ ਸੰਧੂ ਸਾਹਿਬ,
ਲਓ ਦੋਸਤੋ, ਦਸੰਬਰ ਮਹੀਨੇ ਦਾ 2024 ਮਾਡਲ ਆ, ਠੀਕ ਹੈ ਜੀ। ਲਾਸਟ ਈਅਰ ਜਿਹੜਾ ਹੁਣ ਪਿਛਲਾ ਸਾਲ ਆਪਣਾ ਲੰਘ ਕੇ ਗਿਆ, ਹੁਣ 2025 ਹੈ ਤੇ ਦਸੰਬਰ ਮਹੀਨੇ ਦਾ ਇਹ ਬੁਲਟ ਨਿਕਲਿਆ ਵੀਰ ਉਹਨਾਂ ਦੇ ਕੋਲੋਂ, ਇਹ ਵੀ ਫੋਰ ਸੇਲ ਆ ਤੇ ਸਟੈਂਡਰਡ ਹੈਗਾ ਜੀ, ਸਟੈਂਡਰਡ 350 ਸੀਸੀ, ਠੀਕ ਹੈ ਜੀ। ਅੱਛਾ ਵੀਰ ਸੰਦੀਪ, ਚਲੋ ਨਵਾਂ ਬੁਲਟ ਆਈ ਦੀ ਤਾਂ ਕੋਈ ਮੈਨੂੰ ਲੱਗਦਾ ਸ਼ੋਰੂਮ ਕੰਡੀਸ਼ਨ ਹੀ ਹੈ ਤੇ ਸਾਰਾ ਕੁਝ।
ਸ਼ੋਰੂਮ ਜੀ।
ਕਿੰਨਾ ਰਨ ਹੋਇਆ ਵੀਰੇ, ਚੱਲਿਆ ਕਿੰਨਾ?
97 ਕਿਲੋਮੀਟਰ।
ਠੀਕ ਹੈ ਜੀ, ਵੀ 97 ਕਿਲੋਮੀਟਰ ਇਹ ਸਾਰਾ ਚੱਲਿਆ।
ਹਾਂਜੀ ਹਾਂਜੀ,
ਠੀਕ ਆ ਜੀ, ਠੀਕ ਆ। ਅੱਛਾ ਵੀਰੇ ਸੰਦੀਪ, ਇਹਦੀ ਕੀ ਡਿਮਾਂਡ ਕਰਦਾ?
ਇਹ ਸੰਧੂ ਸਾਹਿਬ ਆਪਾਂ 2,07,000 ਦਾ ਕਢਾਇਆ ਸੀ।
2,07,000 ਦਾ।
ਹਾਂਜੀ, ਤੇ ਹੁਣ ਆਪਾਂ ਦੇ ਦਾਂਗੇ 195 ਦੇ ਦਈਏ ਜੀ।
ਠੀਕ ਹੈ ਜੀ। 195 ਦਾ ਦੇ ਦਿਓ, ਤੁਹਾਡੀ ਸ਼ੇਅਰ।
ਹਾਂਜੀ,
ਬਾਕੀ ਤੁਸੀਂ ਐਂਡ ਤੋਂ ਐਂਡ ਦੱਸ ਦਿਓ ਜੇ ਆਪਣੀ ਕੋਈ ਵੀ।
ਜੈਸ ਨੋ ਸੰਧੂ ਸਾਹਿਬ 190 ਦਾ ਦੇ ਦਾਂਗੇ।
190 ਦਾ।
ਹਾਂਜੀ
ਠੀਕ ਹੈ ਜੀ। ਡਿਸਕ ਬ੍ਰੇਕ ਆ ਗਿਆ ਨਾ ਜੀ?
ਹਾਂਜੀ ਹਾਂਜੀ,
ਲਓ ਜੀ, ਡਿਸਕ ਬ੍ਰੇਕ ਆ ਦੋਸਤੋ, ਠੀਕ ਆ ਜੀ। 2024 ਮਾਡਲ ਆ, ਸੋ ਰਾਇਲ ਐਨਫੀਲਡ, ਠੀਕ ਆ ਜੀ, ਸਟੈਂਡਰਡ ਬੁਲਟ ਆ, ਸੋ 350 ਸੀਸੀ। ਤੇ ਇਹਦਾ ਸੰਦੀਪ ਇਹਦਾ ਨੰਬਰ ਵੀਰੇ ਇਸ਼ੂ ਹੋਇਆ ਨਹੀਂ ਅਜੇ?
ਇਸ਼ੂ ਹੋ ਗਿਆ ਸੰਧੂ ਸਾਹਿਬ ਜੀ, ਇਹਦਾ ਨੰਬਰ ਸਿਲੈਕਟ ਕਰ ਲਿਆ PB 46 9796।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਮਤਲਬ ਪਲੇਟਾਂ ਇਹ ਲਵਾਉਣ ਜਾਣਾ ਤੇ ਜਾਇਆ ਨਹੀਂ।
ਸਰਕਾਰੀ ਪਲੇਟਾਂ ਲੱਗਣ ਵਾਲੀਆਂ ਹਜੇ।
ਹਾਂ, ਜਿਹੜਾ ਵੀਰ ਭਰਾ ਲਊ ਜਾਂ ਪਲੇਟਾਂ ਲਵਾ ਲਿਓ ਅੰਮ੍ਰਿਤਸਰੋਂ ਆਪਾਂ ਗੋਲਡਨ।
ਆਰਸੀ ਵਗੈਰਾ ਆਪਣੇ ਕੋਲ ਮਤਲਬ ਕਿ ਆ ਗਈ ਆ, ਪਹੁੰਚ ਗਈ ਆ।
ਨਹੀਂ, ਆਰਸੀ ਮਤਲਬ ਜੇ ਆਉਣ ਵਾਲੀ, ਮੈਸੇਜ ਵਗੈਰਾ ਆ ਗਏ ਸਾਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਰਾ ਕੋਈ ਕਲੀਅਰ, ਬਿੱਲ ਵਗੈਰਾ ਹੈਗੇ ਆ ਜੀ।
ਉਹ ਕੋਈ ਰਿਸਿਪਟ ਵਗੈਰਾ, ਕੋਈ ਨਾ ਕੋਈ ਰਸੀਦ ਰਿਸਿਪਟ ਵਗੈਰਾ ਉਹਦੀ ਹੋਵੇਗੀ ਆਪਣੇ।
ਹਾਂਜੀ ਹਾਂਜੀ, ਬਿੱਲ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬਿੱਲ ਵਗੈਰਾ ਹੈਗੇ ਆ, ਠੀਕ ਹੈ ਜੀ। ਇਸ਼ੂ ਹੋਈ ਹੈ ਕਾਪੀ, ਨੰਬਰ ਵੀ ਵੀਰ ਉਹਨਾਂ ਨੇ ਸਿਲੈਕਟ ਕੀਤਾ, ਤੁਹਾਨੂੰ ਵਿੱਚ ਨੋਟ ਕਰਾਤਾ। PB 46 ਨਾ?
PB 46 9796।
ਠੀਕ ਹੈ ਜੀ, ਠੀਕ ਆ। ਸੋ ਆਲ ਅਰਾਊਂਡ ਤੋਂ ਦੋਸਤੋ ਆਪਾਂ ਤੁਹਾਨੂੰ ਕੰਡੀਸ਼ਨ ਦਿਖਾ ਦਿੱਤੀ ਆ। ਆਲ ਅਰਾਊਂਡ ਤੋਂ ਬਿਲਕੁਲ ਨਿਊ ਕੰਡੀਸ਼ਨ ਦੇ ਵਿੱਚ ਹੈ, ਕਿਉਂਕਿ 2024 ਮਾਡਲ ਆ, ਦਸੰਬਰ ਦੇ ਵਿੱਚ ਨਿਕਲਿਆ ਤੇ 1,90,000 ਦਾ ਵੀਰਾਂ ਦਾ ਵੀ ਆਪਾਂ ਯੈਸ ਨੋ ਦੇਣਾ ਹੀ ਆ, ਠੀਕ ਆ ਜੀ।
ਹਾਂਜੀ,
ਬਾਕੀ ਮਾਰਕੀਟ ਦੇ ਵਿੱਚ ਆਮ ਨਾਰਮਲ ਕੰਪਨੀ ਏਜੰਸੀ ਦੇ ਵਿੱਚ ਤੁਸੀਂ ਪਤਾ ਕਰ ਸਕਦੇ ਜੇ ਨਿਊ ਦਾ ਰੇਟ, ਠੀਕ ਆ ਜੀ। ਨਿਊ ਦਾ ਰੇਟ ਵੀ ਕੋਈ 2 ਲੱਖ ਤੋਂ ਬਾਹਰ, ਕਿੰਨਾ ਦੱਸਿਆ ਵੀਰੇ?
2,07,000 ਜੀ।
2 ਲੱਖ 7 ਨਿਊ ਦਾ ਰੇਟ ਆ।
ਹਾਂਜੀ।
ਠੀਕ ਆ ਜੀ। ਸੋ ਜਸਟ ਜਿਹੜਾ ਦੋਸਤੋ ਪਿੱਛੇ ਦਸੰਬਰ ਮਹੀਨਾ ਲੰਘਿਆ 2024, ਤੇ ਇਹ ਜਿਹੜਾ ਦੋਸਤੋ ਬੁਲਟ ਵੀਰੋ ਨੀ ਫਾਰ ਸੇਲ ਕਰਦੇ ਪਏ ਆ, ਕੋਈ ਭਰਾ ਸੰਪਰਕ ਕਰ ਲੇ। ਨਿਊ ਕੰਡੀਸ਼ਨ ਆ, ਠੀਕ ਆ ਜੀ, ਸ਼ੋਰੂਮ ਕੰਡੀਸ਼ਨ।
ਹਾਂਜੀ।
ਤੇ ਹੋਰ ਵੀਰੇ ਸੰਦੀਪ, ਇਹੋ ਸੀਗਾ?
ਹਾਂਜੀ ਹਾਂਜੀ।
ਤੇ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰੇ।
93756 3006।
ਹਾਂਜੀ।
ਪਿੰਡ ਜਗਤਪੁਰਾ, ਨਵਾਂ ਪਿੰਡ ਫਤਿਹਪੁਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ ਜੀ।
ਤੇ ਦੂਜਾ ਨੰਬਰ 78791 ਤੇ 6007।
ਹਾਂ। ਠੀਕ ਆ ਜੀ।
ਹਾਂਜੀ।
ਬਲਕਿ ਬੁਲਟ ਦੀ ਗੱਲਬਾਤ ਕਰਨੀ ਤੇ ਇਸ ਨੰਬਰ ਤੇ ਕੀਤੀ ਜਾਵੇ।
ਹਾਂਜੀ, 3006 ਵਾਲੇ ਤੇ ਕਰਨਗੇ।
3006 ਤੇ।
ਹਾਂਜੀ।
ਠੀਕ ਆ ਵੀਰੇ। ਲਓ ਵੀ ਦੋਸਤੋ, ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਦੋਨੋਂ ਨੰਬਰ ਸਕਰੀਨ ਤੇ ਆਪਾਂ ਚੱਲਦੇ ਕਰ ਦਿਆਂਗੇ। ਸੋ ਇਹ ਅੱਜ ਤੁਹਾਨੂੰ ਆਹ ਦੋ ਜਿਹੜੇ ਵਹੀਕਲ ਆਪਾਂ ਦਿਖਾ ਦਿੱਤੇ ਆ, ਠੀਕ ਹੈ ਜੀ, ਇੱਕ ਬੁਲਟ ਆ ਤੇ ਇੱਕ Toyota ਵਾਲਿਆਂ ਦੀ ਗੱਡੀ ਕਾਰ ਵੀਰੋਂ ਨੇ ਸੇਲ ਕਰਦੇ ਆ, ਤੇ ਦੋ ਇੱਧਰ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਠੀਕ ਹੈ ਜੀ। ਸੋ ਗੱਬਣ ਤਿਆਰੀ ਦੇ ਵਿੱਚ ਐਨੀਮਲ ਨੇ। ਸੋ ਚਾਹਵਾਨ ਵੀਰ ਤੁਸੀਂ ਗੱਲਬਾਤ ਕਰਕੇ, ਠੀਕ ਹੈ ਜੀ, ਸੌਦਾ ਕਰ ਲਿਓ।
ਉਠਾ ਦੇ ਉਹਨੂੰ।
ਸੋ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।